ਪਿਆ ਪਰ ਮਈਆ ਬਲਾਵਲ ਮਹੱਲਾ ਚੌਥਾ ਸਤਗੁਰ ਪਰਚੈ ਮਨਮੁੰਦਰਾ ਪਾਈ ਗੁਰ ਕਾ ਸ਼ਬਦ ਤਨ ਭਸਮ ਦਰੜਈਆ ਅਮਾਰੇ ਪਿੰਡ ਭਈ ਸਾਧੂ ਸੰਗ ਜਨਮ ਮਰਨ ਦੋ ਮਿਟ ਗਈਆ ਮੇਰੇ ਮਾਨ ਸਾਧ ਸੰਗਤ ਮਿਲ ਰਹੀਆ ਕਿਰਪਾ ਕਰਹੁ ਮਦਸੂਦਨ ਮਾਦਵ ਮੈਂ ਕਿਨ ਕਿਨ ਸਾਧੂ ਚਰਨ ਪਖਈਆ ਰਹਾਉ ਪਜਾਇ ਗਿਰਹਤ ਭਇਆ ਬਨਵਾਸੀ ਇਕ ਖਿਨ ਮਨੁਆ ਟਿਕੈ ਨਾ ਟਕਈਆ ਧਾਵਤ ਧਾਇ ਤਦੇ ਘਰ ਆਵੇ ਹਰ ਹਰ ਸਾਧੂ ਸਰਨ ਪਵਈਆ ਤੀਆਂ ਪੂਤ ਛੋੜ ਸੰਨਿਆਸੀ ਆਸਾ ਆਸ ਮਨ ਬਹੁਤ ਕਰਈਆ ਆਸਾ ਆਸ ਕਰੈ ਨਹੀਂ ਬੂਝੈ ਗੁਰ ਕੈ ਸ਼ਬਦ ਨਰਾਸ ਸੁਖ ਲਹੀਆ ਉਪਜੀ ਤਰਕ ਦੇ ਗੰਬਰ ਹੋਆ ਮਨ ਦੇਹ ਦਿਸ ਚਲ ਚਲ ਗਮਨ ਕਰਈਆ ਪਰ ਭਵਨ ਕਰੈ ਬੂਝੈ ਨਹੀਂ ਤ੍ਰਿਸ਼ਨਾ ਮਿਲ ਸੰਗ ਸਾਧ ਦਇਆ ਕਰ ਲਈਆ ਆਸਨ ਸਿਧ ਸਿੱਖ ਹੈ ਬਹੁ ਤੇਰੀ ਮਨ ਮੰਗੈ ਰਿਧ ਸਿਧ ਚੀਟਕ ਚਿਟਕਈਆ ਤ੍ਰਿਪਤ ਸੰਤੋਖ ਮਨ ਸ਼ਾਂਤ ਨਾ ਆਵੇ ਮਿਲ ਸਾਧੂ ਤ੍ਰਿਪਤ ਹਰ ਨਾਮ ਸਿਧ ਪਈਆ ਅੰਡਜ ਜੇਰਜ ਸੇਤਜ ਉਤਪੁਜ ਸਭ ਵਰਨ ਰੂਪ ਜੀ ਜੰਤ ਉਪਈਆ ਸਾਧੂ ਸਰਨ ਪਰੈ ਸੋ ਉਬਰੈ ਖਤਰੀ ਬ੍ਰਾਹਮਣ ਸੂਦ ਵੈਸ ਚੰਡਾਲ ਚੰਡਈਆ ਨਾਮਾ ਜੈਦੇਉ ਕੰਬੀਰ ਤ੍ਰਿloਚਨ ਔਜਾਤ ਰਵਦਾਸ ਚਮਿਆਹਰ ਚਮਈਆ ਜੋ ਜੋ ਮਿਲੈ ਸਾਧੂ ਜਨ ਸੰਗਤ ਤਨ ਧੰਨਾ ਜੱਟ ਸਹਿਨ ਮਿਲਿਆ ਹਰ ਦਈਆ ਸੰਤ ਜਨਾ ਕੀ ਹਰ ਪੈ ਜਿਰ ਖਾਈ ਭਗਤਵਾ ਚਲੇ ਆਂਗੀ ਕਾਰ ਕਰਈਆ ਨਾਨਕ ਸਰਨ ਪਰੇ ਜਗ ਜੀਵਨ ਹਰ ਹਰ ਕਿਰਪਾ ਧਾਰ ਰਖਈਆ ਬਲਾਵਲ ਮਹੱਲਾ ਚੌਥਾ ਅੰਤਰ ਪਿਆਸ ਉੱਠੀ ਪ੍ਰਭ ਕੇਰੀ ਸੁਣ ਗੁਰ ਬਚਨ ਮਨ ਤੀਰ ਲਗਈਆ ਮਨ ਕੀ ਬਿਰਥਾ ਮਨ ਹੀ ਜਾਣੈ ਅਵਰ ਕੀ ਜਾਣੈ ਕੋ ਪੀਰ ਪਰਈਆ RAM ਗੁਰਮੋਹਨ ਮੋਹੇ ਮਨ ਲਈਆ ਹਉ ਆਕਲ ਬਿਕਲ ਭਈ ਗੁਰ ਦੇਖੇ ਹਉ ਲੋਟ ਪੋਟ ਹੋਏ ਪਈਆ ਰਹਾਉ ਹਉ ਨਿਰਖਤ ਫਿਰਉ ਸਭ ਦੇਸ ਦਸੰਤਰ ਮੈਂ ਪ੍ਰਭ ਦੇਖਣ ਕੋ ਬਹੁਤ ਮਨ ਚਈਆ ਮਨ ਤਨ ਕਾਟ ਦੇਉ ਗੁਰ ਆਗੇ ਜਿਨ ਹਰ ਪ੍ਰਭ ਮਾਰਗ ਪੰਥ ਦਿਖਈਆ ਕੋਈ ਆਨ ਸੰਦੇਸਾ ਦੇ ਪ੍ਰਭ ਕੇਰਾ ਹਿਰਦ ਅੰਤਰ ਮਨ ਤਨ ਮੀਠ ਲਗਈਆ ਮस्तक ਕਾਟ ਦੇਉ ਚਰਨਾ ਤਲ ਜੋ ਹਰ ਪ੍ਰਭ ਮੇਲੇ ਮੇਲ ਮਲਈਆ ਚਲ ਚਲ ਸਖੀ ਹਮ ਪ੍ਰਭ ਪਰਬੋਧ ਹੈ ਗੁਣ ਕਾਮਣ ਕਰ ਹਰ ਪ੍ਰਭ ਲਹੀਆ ਭਗਤ ਵਛਲ ਉਹ ਆਕੋ ਨਾਮ ਕਹੀਤ ਹੈ ਸਰਨ ਪ੍ਰਭ ਤਿਸ ਪਾਛੈ ਪਈਆ ਖਿਮਾ ਸ਼ਿੰਗਾਰ ਕਰੇ ਪ੍ਰਭ ਖੁਸ਼ੀਆਂ ਮਨ ਦੀਪਕ ਗੁਰ ਗਿਆਨ ਬਲਈਆ रास रास भोग करे प्रभु मेरा हम तिस आगे जीव कट कट पइया हर हर हार कंठ है बनिया मन मोती चूर वड गहन गहनइया गहन हर हर चरदा सीज वछाई प्रभु छोड़ ना सकै बहुत मन भइया कह प्रभु अवर अवर किसकीजै सब बाद श्रृंगार फोकट फोकटइया ਕਿਓ ਸ਼ਿੰਗਾਰ ਮਿਲਣ ਕੈ ਤਾਈਂ ਰਬ ਲਿਓ ਸੁਹਾਗਣ ਥੂਕ ਮੁਖ ਪਈਆ ਹਮ ਚੇਰੀ ਤੋ ਅਗਮ ਗਸਾਈਂ ਕਿਆ ਹਮ ਕਰਹਿ ਤੇਰੇ ਵਸ ਪਈਆ ਦਇਆ ਦੀਨ ਕਰਹੁ ਰਖ ਲੇਵਹੁ ਨਾਨਕ ਹਰ ਗੁਰ ਸਰਨ ਸਮਈਆ ਬਲਾਵਲ ਮਹਲਾ ਚੌਥਾ ਮੈਂ ਮਨ ਤਨ ਪ੍ਰੇਮ ਅਗਮ ਠਾਕੁਰ ਕਾ ਕਿਨੇ ਕਿਨੇ ਸਰਦਾ ਮਨ ਬਹੁਤ ਉਠਈਆ ਗੁਰ ਦੇਖੇ ਸਰਦਾ ਮਨ ਪੂਰੀ ਜਿਉ ਚਾਤਰਿਕ ਪ੍ਰਯੋ ਪ੍ਰਯੋ ਬੂਦ ਮੁਖ ਪਈਆ ਮਿਲ ਮੈਨ ਸਖੀ ਹਰ ਕਥਾ ਸੁਨਈਆ ਸਤ ਗੁਰ ਦਇਆ ਕਰੇ ਪ੍ਰਭ ਮੇਲੇ ਮੈਂ ਤਿਸ ਆਗੈ ਸਿਰ ਕਟ ਕਟ ਪਈਆ ਰਹਾਉ ਰੋਮ ਰੋਮ ਮਨ ਤਨ ਇਕ ਬੇਦਨ ਮੈਂ ਪ੍ਰਭ ਦੇਖੇ ਬਿਨ ਨੀਂਦ ਨਾ ਪਈਆ ਬੈਦ ਕਨਾਟਕ ਦੇਖ ਭੁਲਾਨੀ ਮੈਂ ਹਿਰਦੈ ਮਨ ਤਨ ਪ੍ਰੇਮ ਪੀਰ ਲਗਈਆ ਹਉ ਖਿਨ ਪਲ ਰਹਿ ਨਾ ਸਕੋ ਬਿਨ ਪ੍ਰੀਤਮ ਜੋ ਬਿਨ ਅਮਲੇ ਅਮਲੀ ਮਰ ਗਈਆ ਜਿਨ ਕੋ ਪਿਆਸ ਹੋਏ ਪ੍ਰਭ ਕੇਰੀ ਤਿਨ ਅਵਰ ਨ ਭਾਵੈ ਬਿਨ ਹਰ ਕੋ ਦੁਈਆ ਕੋਈ ਆ ਨਾਨ ਮੇਰਾ ਪ੍ਰਭੂ ਮਲਾਵੇ ਹਉ ਤਿਸ ਵਿਟੋ ਬਲ ਬਲ ਘੁਮ ਗਈਆ ਅਨੇਕ ਜਨਮ ਕੇ ਵਿਛੜੇ ਜਨ ਮੇਲੇ ਜਾਂ ਸਤ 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 ਗੁਰ ਸਰਨ ਪਵਈਆ ਸੇਜ ਏਕ ਏਕੋ ਪ੍ਰਭ ठाकुर ਮਹਿਲ ਨਾ ਪਾਵੈ ਮਨ ਮੁਖ ਪਰਮਈਆ ਗੁਰ ਗੁਰ ਕਰਤ ਸਰਨ ਜੀ ਆਵੈ ਪ੍ਰਭ ਆਏ ਮਿਲੈ ਖਿੰ ਢੀਲ ਨਾ ਪਈਆ ਕਰ ਕਰ ਕਿਰਿਆ ਆਚਾਰ ਵਧਾਏ ਮਨ ਪਖੰਡ ਕਰਮ ਕਪਟ ਲੋਭਈਆ ਬੇਸਵਾ ਕਹਿ ਘਰ ਬੇਟਾ ਜਨਮਿਆ ਪਿਤਾ ਤਾਹੇ ਕਿਆ ਨਾਮ ਸਦਈਆ ਪੂਰਬ ਜਨਮ ਭਗਤ ਕਰ ਆਏ ਗੁਰ ਹਰ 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 ਭਗਤ ਜਮਈਆ ਭਗਤ ਭਗਤ ਕਰਤੇ ਹਰ ਪਾਇਆ ਜਾਂ ਹਰ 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 ਨਾਮ ਸਮਈਆ ਪ੍ਰਭ ਆਣ ਆਣ ਮਹਿੰਦੀ ਪਸਾਈ ਆਪੇ ਕੋਲ ਕੋਲ ਅੰਗ ਲਈਆ ਜਿਨ ਕੋ ठाकुर ਕਿਰਪਾ ਤਾਰੀ ਮਹਾਪਕਰ ਨਾਨਕ ਕੱਢ ਲਈਆ ਰਾਗ ਬਲਾਵਲ ਮਹੱਲਾ 5ਵਾਂ ਫਸਟ ਪਦੀ ਘਰ 12ਵਾਂ ਇੱਕ ਓੰਕਾਰ ਸਤਗੁਰ ਪ੍ਰਸਾਦ ਉਪਮਾ ਜਾਤਨਾ ਕਹੀ ਮੇਰੇ ਪ੍ਰਭ ਕੀ ਉਪਮਾ ਜਾਤਨਾ ਕਹੀ ਤਾਜੇ ਹਾਨ ਸਰਣ ਗਹੀ ਰਹਾਉ ਪ੍ਰਭ ਚਰਨ ਕਮਲਿਆ ਪਾਰ ਹਉ ਜਾਉ ਸਦ ਬਲੇ ਹਾਰ ਮਨ ਪ੍ਰੀਤ ਲਾਗੀ ਤਾਹੇ ਤਾਜਾਨ ਕਤਹਿ ਨਾ ਜਾਹੇ ਹਰ ਨਾਮ ਰਸ ਨਾ ਕਹਿਨ ਮਲ ਪਾਪ ਕਲ ਮਲ ਦੇਹਨ ਚੜ ਨਾਵ ਸੰਤ ਉਧਾਰ ਪੈ ਤਰੇ ਸਾਗਰ ਪਾਰ ਮਨ ਦੂਰ ਪ੍ਰੇਮ ਪਰੀਤਾ ਏ ਸੰਤ ਨਿਰਮਲ ਰੀਤਾ ਤਜ ਗਏ ਪਾਪ ਵਿਕਾਰ ਹਰ ਮਿਲੇ ਪ੍ਰਭ ਨਰੰਕਾਰ ਪ੍ਰਭ ਪੇਖੀਐ ਬਿਸਮਾਹਦ ਜਖ ਅਨੰਦਪੂਰਨ ਸਾਦ ਨਹਿ ਡੋਲੀਐ ਇਤ ਊਤਾ ਪ੍ਰਭ ਵਸੇ ਹਰ ਹਰ ਚੀਤ ਤਿਨ ਨਾਹੇ ਨਰਕ ਨਿਵਾਸ ਨਿਤ ਸਿਮਰ ਪ੍ਰਭ ਗੁਣਤਾਸ ਤੇ ਜਮ ਨਾ ਪੇ ਕਹ ਨੈਨ ਸੁਨ ਮੋਹਿ ਅਨਹਤ ਬੈਨ ਹਰ ਸਰਨ ਸੂਰ ਗੋਪਾਲ ਪ੍ਰਭ ਭਗਤ ਵਸ ਦਿਆਲ ਹਰ ਨਿਗਮ ਲਹਿ ਨਾ ਭੇਵ ਨਿਤ ਕਰਹ ਮਨ ਜਨ ਸੇਵਾ ਦੁਖ ਦੀਨ ਦਰਦ ਨਿਵਾਰ ਜਾਂ ਕੀ ਮਹਾ ਵਿਖੜੀ ਕਾਰ ਤਾਂ ਕੀ ਮਿਤ ਨਾ ਜਾਣ ਕੋਏ ਜਲ ਥਲ ਮਹੀ ਅਲਸੋਏ ਕਰ ਬੰਦਨਾ ਲਖ ਬਾਰ ਠਕ ਪਰਿਓ ਪ੍ਰਭ ਦਰਬਾਰ ਪ੍ਰਭ ਕਰਹੁ ਸਾਧੂ ਧੂਰ ਨਾਨਕ ਮਨ ਸਾਪੂਰ ਬਲਾਵ ਮਹੱਲਾ ਪੰਜਵਾ ਪ੍ਰਭ ਜਨਮ ਮਰਨ ਨਿਵਾਰ ਹਾਰ ਪਰਿਓ ਦੁਆਰ ਗਹਿ ਚਰਨ ਸਾਧੂ ਸੰਗ ਮਨ ਮਿਸਤ ਹਰ ਹਰ ਨੰਗ ਕਰ ਦਇਆ લેਹੁ ਲੜ ਲਾਈ ਨਾਨਕਾ ਨਾਮ ਧਿਆਈ ਦੀਨਾ नाथ ਦਇਆਲ ਮੇਰੇ ਸੁਆਮੀ ਦੀਨਾ नाथ ਦਇਆਲ ਜਾਂ ਚੋਂ ਸੰਤਰਵਾਲ ਰਹਾਉ ਸੰਸਾਰ ਵਿਖਿਆ ਕੂਪ ਤਮ ਅਗਿਆਨ ਮੋਹਤ ਕੂਪ ਗਹਿ ਭੁਜਾ ਪ੍ਰਭ ਜੀ લેਹੁ ਹਰ ਨਾਮ ਆਪਣਾ ਦੇਹੁ ਪ੍ਰਭ ਤੁਝ ਬਿਨਾ ਨਹੀਂ ਠਾਉ ਨਾਨਕ ਬਲ ਬਲ ਜਾਉ ਲੋਭ ਮੋਹੇ ਬਾਂਦੀ ਦੇ ਬਿਨ ਭਜਨ ਹੋਵਤਖੇ ਜਮਦੂਤ ਮਹਾ ਭਯਾਨ ਚਿਤ ਗੁਪਤ ਕਰ ਮਹਿ ਜਾਣ ਦਿਨ ਰੈਨ ਸਾਖ ਸੁਨਾਏ ਨਾਨਕਾ ਹਰ ਸਰਨਾਏ ਭੈ ਭਜਨਾ ਮਾਰ ਕਰ ਗਇ ਆਪਤ ਉਧਾਰ ਮੇਰੇ ਦੋਖ ਗਨੇ ਨਾ ਜਾਹਿ ਹਰ ਬਿਨਾ ਕਤਹਿ ਸੁਮਾਹਿ ਗਹਿ ਓਟ ਚਿਤਵੀ ਨਾਥ ਨਾਨਕਾ ਦੇ ਰਖ ਹਾਥ ਹਰ ਗੁਣ ਦੇ ਗੋਪਾਲ ਸਰਬ ਘਟ ਪ੍ਰਤਪਾਲ ਮਨ ਪ੍ਰੀਤ ਦਰਸ਼ਨ ਪਿਆਸ ਗੋਬਿੰਦ ਪੂਰਨ ਆਸ ਇਕ ਨਿਮਖ ਰਹਿਣ ਨਾ ਜਾਏ ਵਡ ਭਾਗ ਨਾਨਕ ਪਾਏ ਪ੍ਰਭ ਤੁਜ ਬਿਨਾ ਨਹੀਂ ਹੋਰ ਮਨਪ੍ਰੀਤ ਚੰਦ ਚਕੂਰ ਜਿਉ ਮੀਨ ਜਲ ਸਿਉ ਹੇਤ ਅਲ ਕਮਲ ਭਿੰਨ ਨਾ ਭੇਤ ਜਿਉ ਚਕਵੀ ਸੂਰਜ ਆਸ ਨਾਨਕ ਚਰਨ ਪਿਆਸ ਜਿਉ ਤਰਨ ਭਰਤ ਪਰਾਨ ਜਿਉ ਲੋਭੀ ਐ ਧਨਦਾਨ ਜਿਉ ਦੂਧ ਜਲਹਿ ਸੰਜੋਗ ਜਿਉ ਮਹਾ ਖੁਦਿਆਰਥ ਭੋਗ ਜਿਉ ਮਾਤ ਪੂਤ ਹੈ ਹੇਤ ਹਰ ਸਿਮਰਨ ਨਾਨਕ ਨੇਤ ਜੋ ਦੀਪ ਪਤਨ ਪਤੰਗ ਜੋ ਚੋਰਹਿ ਤਨ ਸੰਗ ਮੈਗਲ ਹੈ ਕਮੈ ਬੰਦ ਜੋ ਗਰਸਤ ਬਿਖਈ ਤੰਦ ਜੋ ਜੁਵਾਰ ਬਿਸਨ ਨਾ ਜਾਏ ਹਰ ਨਾਨਕਿ ਹੋ ਮਨ ਲਾਈ ਕੋ ਰੰਕ ਨਾ ਦੇਨੇ ਚਾਤਰਕ ਚਾਹਤ ਮੇਉ ਜਨ ਜੀਵਨਾ ਸਤ ਸੰਗ ਗੋਬਿੰਦ ਭਜਨਾ ਰੰਗ ਰਸਨਾ ਬਖਾਨੈ ਨਾਮ ਨਾਨਕ ਦਰਸ਼ਨ ਦਾਨ ਗੁਣ ਗਾਏ ਸੁਨ ਲਿਖ ਦੇ ਸੋ ਸਰਬ ਫਲ ਹਰ ਲੇ ਕੁੱਲ ਸਮੂਹ ਕਰਤ ਉਧਾਰ ਸੰਸਾਰ ਕੁੱਤਰ ਸਪਾਰ ਹਰ ਚਰਨ ਬੋਹਿਤ ਤਾਹੇ ਮਿਲ ਸਾਧ ਸੰਗ ਜਸ ਗਾਹੇ ਹਰ ਪੈਜ ਰਖੈ ਮਾਰ ਹਰ ਨਾਨਕ ਸਰਨ ਦਵਾਰ ਬਲਾਵਲ ਮਹੱਲਾ ਪਹਿਲਾ ਥਿੱਤੀ ਘਰ ਦਸੋਂ ਆ ਜੱਤ ਇਕ ਓੰਕਾਰ ਸਤਗੁਰ ਪ੍ਰਸਾਦ ਇਕਮ ਇਕੰਕਾਰ ਨਰਾਲਾ ਅਮਰ ਅਜੂਨੀ ਜਾਤ ਨਾ ਜਾਲਾ ਅਗਮ ਅਗੋਚਰ ਰੂਪ ਨਾਰੇਖਿਆ ਖੋਜਤ ਖੋਜਤ ਘਟ ਘਟ ਦੇਖਿਆ ਜੋ ਦੇਖ ਦਿਖਾਵੇ ਤਿਸ ਕੋ ਬਲ ਜਾਈ ਗੁਰ ਪ੍ਰਸਾਦ ਪਰਮ ਪਦ ਪਾਈ ਕਿਆ ਜਪ ਜਾਪੋ ਬਿਨ ਜਗ ਦੀ ਸੈ ਗੁਰ ਕੈ ਸ਼ਬਦ ਮਹਿਲ ਘਰ ਦੀ ਸੈ ਰਹਾ ਦੂਜੈ ਭਾਏ ਲੱਗੇ ਪਛਤਾਣੇ ਜਮ ਦਰਬਾਰ ਦੇ ਆਵਣ ਜਾਣੇ ਕਿਆ ਲੈ ਆਵਹਿ ਕਿਆ ਲੈ ਜਾਹਿ ਸਿਰ ਜਮ ਕਾਲ ਸੇ ਚੋਟਾਂ ਖਾਹਿ ਬਿਨ ਗੁਰ ਸ਼ਬਦ ਨਾ ਛੂਟ ਸਕੋਏ ਪਾਖੰਡ ਕੀਨੈ ਮੁਕਤ ਨਾ ਹੋਏ ਆਪੇ ਸੱਚ ਕੀਆ ਕਰ ਜੋੜ ਅੰਡਜ ਖੋੜ ਜੋੜ ਵਿਛੋੜ ਤਰਤ ਆਕਾਸ਼ ਕੀਏ ਬੈਸਣ ਕਉ ਥਾਉ ਰਾਤ ਦਿਨ ਅੰਤ ਕੀਏ ਭਉ ਭਾਉ ਜਿਨ ਕੀਏ ਕਰ ਵੇਖਣ ਹਾਰਾ ਅਵਰ ਨਾ ਦੂਜਾ ਸਿਰ ਜਨ ਹਾਰਾ ਤ੍ਰਿਤੀਆ ਬ੍ਰਹਮਾ ਵਿਸ਼ਨ ਮਹੇਸ਼ਾ ਦੇਵੀ ਦੇਵ ਅਪਾਏ ਵੇਸਾ ਜੋਤੀ ਜਾਤੀ ਗਣਤ ਨਾ ਆਵੇ ਜਿਨ ਸਾਜੀ ਸੋ ਕੀਮਤ ਪਾਵੇ ਕੀਮਤ ਪਾਏ ਰਹਿਆ ਪਰਪੂਰ ਕਿਸ ਨੇੜੇ ਕਿਸੇ ਆਖਾਂ ਦੂਰ ਚੌਥ ਉਪਾਏ ਚਾਰੇ ਬੇਦਾ ਖਾਣੀ ਚਾਰੇ ਬਾਣੀ ਭੇਦਾ ਅਸ਼ਟ ਦਸਾ ਖਤ ਤੀਨ ਉਪਾਏ ਸੋ ਬੂਜੈ ਜਿਸ ਆਪ ਬੁਝਾਏ ਤੀਨ ਸਮਾਵੈ ਚੌਥੇ ਵਾਸਾ ਰਣਵਤ ਨਾਨਕ ਹਮਤਾ ਕੇ ਦਾਸਾ ਪੰਜਮੀ ਪੰਜ ਭੂਤ ਬੇਤਾਲਾ ਆਪ ਅਗੋਚਰ ਪੁਰਖ ਨਰਾਲਾ ਇਕ ਭ੍ਰਮ ਭੁਖੇ ਮੋਹ ਪਿਆਸੇ ਇਕ ਰਸ ਚਾਖ ਸ਼ਬਦ ਤ੍ਰਿਪਤਾਸੇ ਇਕ ਰੰਗ ਰਾਤੇ ਕਮਰ ਧੂਰ ਇਕ ਦਰ ਕਰ ਸਾਚੇ ਦੇਖ ਹਦੂਰ ਝੂਟੇ ਕੋ ਨਾਹੀ ਪਤਨਾਉ ਕਭੂ ਨਾ ਸੂਚਾ ਕਾਲਾ ਕਾਉ ਪਿੰਜਰ ਪੰਖੀ ਬੰਧਿਆ ਕੋਏ ਛੇਰੀ ਪਰ ਮੈਂ ਮੁਕਤ ਨਾ ਹੋਏ ਤਉ ਛੂਟੈ ਜਾ ਖਸਮ ਛਡਾਏ ਗੁਰਮਤ ਮੇਲੇ ਭਗਤ ਦਿਰੜਾਏ ਖਸਟੀ ਖਟ ਦਰਸ਼ਨ ਪ੍ਰਭ ਸਾਜੇ ਅਨੰਦ ਸ਼ਬਦ ਨਰਾਲਾ ਵਾਜੀ ਜੇ ਪ੍ਰਭ ਭਾਵੈ ਤਾਂ ਮਹਿਲ ਬੁਲਾਵੇ ਸ਼ਬਦੇ ਭੇਦੇ ਤਉ ਪਤ ਪਾਵੇ ਕਰ ਕਰ ਵੇਸ ਖਪਹਿ ਜਲ ਜਾਵੇ ਸਾਚੈ ਸਾਚੇ ਸਾਚ ਸੰਭਾਵਹਿ ਸਤਤਮੀ ਸਤ ਸੰਤੋਖ ਸਰੀਰ ਸਾਤ ਸਮੁੰਦ ਭਰੇ ਨਿਰਮਲ ਨੀਰ ਮੱਜਨ ਸੀਲ ਸਚਿਰਦਾ ਵਿਚਾਰ ਗੁਰ ਕੈ ਸ਼ਬਦ ਪਾਵੈ ਸਭ ਪਾਰ ਮਨ ਸਾਚਾ ਮੁਖ ਸਾਚਉ ਪਾਈ ਸਚ ਨਿਸ਼ਾਨੈ ਠਾਕ ਨਾ ਪਾਈ ਅਸ਼ਟਮੀ ਅਸ਼ਟ ਸਿਧ ਬੁੱਧ ਸਾਧੈ ਸਚ ਨਹਿ ਕੇਵਲ ਕਰਮ ਅਰਾਧੈ ਪਉਣ ਪਾਣੀ ਅਗਨੀ ਬਿਸਰਾਉ ਤਹੀ ਨਿਰੰਝਨ ਸਚਉ ਨਾਉ ਤਿਸ ਮਹਿ ਮਨੁਆ ਰਹਿਆ ਲਿਵ ਲਾਈ ਪਰਨਵ ਤਨਾਨਿਕ ਕਾਲ ਨਾ ਖਾਏ ਨਾਉ ਨੌਮੀ ਨਵੇਂ 나ਥ ਨਵ ਖੰਡਾ ਘਟ ਘਟ 나ਥ ਮਹਾ ਬਲਵੰਡਾ ਆਈ ਪੂਤਾ ਇਹੋ ਜਗ ਸਾਰਾ ਪ੍ਰਭ ਆਦੇਸ ਆਦ ਰਖਵਾਰਾ ਆਦ ਜਗਾਦੀ ਹੈ ਪੀ ਹੋਗਾ ਉਹ ਆ ਪਰੰਪਰ ਕਰਨੇ ਜੋਗਾ ਦਸਮੀ ਨਾਮਦਾਨ ਇਸਨਾਨ ਆਨੰਦਨ ਮੱਧਨ ਸੱਚਾ ਗੁਣ ਗਿਆਨ ਸਚ ਮੈਲ ਨਾ ਲਾਗੈ ਭ੍ਰਮ ਪਉ ਭਾਗੈ ਬਿਨਮਨਾ ਤੂਠ ਸ ਕਾਚੈ ਤਾਗੈ ਜਿਉ ਤਾਗਾ ਜਗ ਏਵੈ ਜਾਣੂ ਅਸਤਰ ਚੀਤ ਸਾਚ ਰੰਗ ਮਾਣੂ ਇਕਾदशी ਇਕ ਹਿਰਦੈ ਵਸਾਵੇ ਹਿੰਸਾ ਮਮਤਾ ਮੋਹ ਚਕਾਵੇ ਫਲ ਪਾਵੇ ਬ੍ਰਤ ਆਤਮ ਚੀਨੈ ਪਖੰਡ ਰਾਚ ਤਤ ਨਹੀਂ ਬੀਨੈ ਨਿਰਮਲ ਨਿਰਾਹਾਰ ਨੇ ਕੇਵਲ ਸੂਚੈ ਸਾਚੇ ਨਾ ਲਾਗੈ ਮਲ ਜਹ ਦੇਖੋ ਤਹ ਏਕੋ ਏਕਾ ਹੁਰਜੀ ਉਪਾਏ ਵੇਖੋ ਵੇਕਾ ਫਲੋ ਹਾਰ ਕੀਏ ਫਲ ਜਾਏ ਰਸ ਕਸ ਖਾਏ ਸਾਧ ਗੁਆਏ ਕੂੜੈ ਲਾਲਚ ਲਪਟੈ ਲਪਟਾਏ ਛੂਟੈ ਗੁਰਮਖ ਸਾਚ ਕਮਾਏ ਦੁਆਦ ਸਮੁੰਦਰਾ ਮਨ ਆਉ ਤੂਤਾ ਐਨ ਸ ਜਾਗੇ ਕਬਹ ਨਾ ਸੂਤਾ ਜਾਗਤ ਜਾਗ ਰਹਿ ਲਿਵ ਲਾਈ ਗੁਰ ਪਰਚੈ ਤਿਸ ਕਾਲ ਨਾ ਖਾਏ ਅਤੀਤ ਭਏ ਮਾਰੇ ਬੈਰਾਈ ਪ੍ਰਣਵਤ ਨਾਮਿਕ ਤਹਿ ਲਿਵ ਲਾਈ ਦੁਆਦਸੀ ਦਇਆ ਦਾਨ ਕਰ ਜਾਣਾ ਬਾਹਰ ਜਾਤੋ ਪੀ ਤਰਿਆਣਾ ਵਰਤੀ ਵਰਤ ਰਹਿ ਨੇ ਕਾਮ ਅਜਪਾ ਜਾਪ ਜਪੈ ਮੁਖ ਨਾਮ ਤੀਨ ਭਵਨ ਮਹਿ ਏਕੋ ਜਾਣਾ ਸਭ ਸੁੱਚ ਸੰਜਮ ਸਾਚ ਪਛਾਣੈ ਤੇਰਾ ਸਤਰਵਰ ਸੁਮੰਧ ਕਿਨਾਰੇ ਅਮਰਤ ਮੂਲ ਸਿਖਰ ਲਿਵਤਾਰੇ ਡਰ ਡਰ ਮਰੈ ਨਾ ਬੂਢੈ ਕੋਇ ਨ ਡਰ ਬੂਢ ਮਰੈ ਪਤ ਖੋਇ ਡਰ ਮਹਿ ਘਰ ਘਰਮਹਿ ਡਰ ਜਾਣਾ ਤਖਤ ਨਵਾਸ ਸੱਚ ਮਨ ਭਾਣਾ 14 ਚੌਥੇ ਥਾਵਹਿ ਲਹ ਪਾਵੈ ਰਾਜ ਤਾਮਸ ਸਤ ਕਾਲ ਸਮਾਵੇ ਸਸੀਰ ਕੈ ਕਰ ਸੂਰ ਸਮਾਵੇ ਜੋਗ ਜੁਗਤ ਕੀ ਕੀਮਤ ਪਾਵੇ ਚੌਦਸ ਭਵਨ ਪਤਾਲ ਸਮਾਈ ਖੰਡ ਬ੍ਰਹਮੰਡ ਰਹਿ ਆ ਲਿਬ ਲਾਏ અમાਵਸਿਆ ਚੰਦ ਗੁਪਤ ਗੈਣਾਰ ਬੂਝੋ ਹੋ ਗਿਆਨੀ ਸ਼ਬਦ ਵਿਚਾਰ ਸਸੀਰ ਗਗਨ ਜੋਤ ਤਿਉ ਲੋਈ ਕਰ ਕਰ ਵੇਖੈ ਕਰਤਾ ਸੋਈ ਗੁਰਤੇ ਦੀ ਸੈ ਸੋ ਤਿਸ ਹੀ ਮਾਹੀ ਮਨ ਮੁਖ ਭੂਲੇ ਆ ਵਹਿ ਜਾਹਿ ਘਰ ਦਰ ਖਾਪ ਥਿਰਥਾਨ ਸੁਹਾਵੈ ਆਪ ਪਛਾਣੈ ਜਾਂ ਸਤਿਗੁਰ ਪਾਵੈ ਜਹ ਆਸਾ ਤਹ ਬਿਨਸ ਬਨਾਸਾ ਫੂਟੈ ਕੱਪਰ ਦੁਬਦਾ ਮਨਸਾ ਮਮਤਾ ਜਹਲ ਤੇ ਰਹਿ ਉਦਾਸ ਹਾ ਪ੍ਰਣਵਤ ਨਾਨਕ ਹਮਤਾ ਕੇ ਦਾਸਾ ਬਲਾਵਲ ਮ